ਲੰਘੇ ਕੁਝ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਗਤੀਵਿਧੀਆਂ ਦੁਬਾਰਾ ਵਾਚੀਆਂ ਜਾ ਰਹੀਆਂ ਨੇ ਔਰ ਇਹਨਾਂ ਦੇ ਵਿੱਚ ਇੱਕ ਨਾਮ ਵੱਧ ਕਰਕੇ ਪ੍ਰਚਾਰਿਆ ਜਾ ਰਿਹਾ। ਉਹ ਨਾਮ ਹੋਰ ਕੋਈ ਨਹੀਂ ਸਗੋਂ ਬੀਬੀ ਜਗੀਰ ਕੌਰ ਨੇ। ਔਰ ਬੀਬੀ ਜਗੀਰ ਕੌਰ ਦੇ ਮੁਤਾਲਕ ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਬੀਬੀ ਜਗੀਰ ਕੌਰ ਦੁਬਾਰਾ ਬਾਗੀ ਹੋ ਸਕਦੇ ਨੇ। ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਤਾੜਨਾ ਕਰਦੇ ਨਜ਼ਰ ਆ ਰਹੇ ਨੇ। ਪਰ ਕੀ ਇਹ ਗੱਲਾਂ ਸੱਚ ਨੇ? ਕੀ ਇਹ ਗੱਲਾਂ ਜਿਹੜੀਆਂ ਮੀਡੀਆ ਦੇ ਵਿੱਚ ਪ੍ਰਚਾਰੀਆਂ ਜਾ ਰਹੀਆਂ ਨੇ, ਉਹ ਆਪਣੇ ਆਪ ਦੇ ਵਿੱਚ ਕੋਈ ਆਧਾਰ ਰੱਖਦੀਆਂ ਨੇ? ਬੀਬੀ ਜਗੀਰ ਕੌਰ ਨੇ ਇੱਕ ਬਿਆਨ ਦਿੱਤਾ ਜਿਸ ਨੂੰ ਵੱਧ ਕਰਕੇ ਪ੍ਰਚਾਰਿਆ ਜਾ ਰਿਹਾ, ਪਰ ਉਸ ਬਿਆਨ ਦੇ ਪਿੱਛੇ ਕੀ ਲੁਕਿਆ? ਆਖਿਰਕਾਰ ਬੀਬੀ ਜਗੀਰ ਕੌਰ ਕਹਿਣਾ ਕੀ ਚਾਹੁੰਦੇ ਸੀ ਔਰ ਉਸ ਨੂੰ ਪ੍ਰੈਡਿਕਟ ਕੀ ਕੀਤਾ ਜਾ ਰਿਹਾ, ਇਸ ਬਾਰੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਦਰਅਸਲ ਇੱਕ ਬਿਆਨ ਸਾਹਮਣੇ ਆਇਆ ਸੀ ਜਿਸ ਵਿੱਚ ਕਥਿਤ ਤੌਰ ਤੇ ਕਿਹਾ ਗਿਆ ਕਿ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਨੂੰ ਨਸੀਹਤ ਦਿੰਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਉਹ ਬਿਆਨ ਸਾਹਮਣੇ ਆਇਆ ਕਿ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਦੇ ਸਬੰਧ ਦੇ ਵਿੱਚ ਇਹ ਕਹਿੰਦੇ ਪਏ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਪਰ ਜੇ ਬੀਬੀ ਜਗੀਰ ਕੌਰ ਸਾਫ਼ ਤੌਰ ਦੇ ਉੱਤੇ ਗੱਲ ਕਹਿ ਰਹੇ ਨੇ ਤੇ ਇਸ ਦੇ ਵਿੱਚ ਗਲਤ ਵੀ ਕੀ ਹੈ? ਇੱਕ ਪਾਸੇ ਬੀਬੀ ਜਗੀਰ ਕੌਰ ਨੂੰ ਪਹਿਲਾਂ ਨਿਸ਼ਾਨਾ ਬਣਾਇਆ ਗਿਆ ਕਿ ਜਦੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਸੀ ਤੇ ਉਸ ਤੋਂ ਬਾਅਦ ਇੰਨੀਆਂ ਮੀਟਿੰਗਸ ਹੋਈਆਂ, ਇੰਨੀਆਂ ਇੰਟਰਵਿਊਜ਼ ਕੀਤੀਆਂ ਗਈਆਂ ਤੇ ਉਹਨਾਂ ਦੇ ਬਾਵਜੂਦ ਵੀ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਦੇ ਨਾਲ ਪਾਰਟੀ ਦੇ ਵਿੱਚ ਕਿਉਂ ਗਏ? ਉਹਨਾਂ ਸਵਾਲਾਂ ਦੇ ਬਾਵਜੂਦ ਹੁਣ ਜਦੋਂ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਦੀ ਕਿਸੇ ਵੀ ਗਤੀਵਿਧੀ ਦੇ ਉੱਤੇ ਵਿਚਾਰ ਕੇ ਕੋਈ ਬਿਆਨ ਦੇ ਰਹੇ ਨੇ ਔਰ ਜੇ ਉਹਨਾਂ ਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਕਿਤੇ ਥਾਂ ਦੇ ਉੱਤੇ ਗਲਤ ਨੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਨਸੀਹਤ ਦੇ ਰਹੇ ਨੇ, ਤਾਂ ਇਸ ਦੇ ਵਿੱਚ ਗਲਤ ਵੀ ਕੀ ਹੈ? ਜੇ ਇੱਕ ਸੀਨੀਅਰ ਲੀਡਰ ਦਾ ਇਹੀ ਅਧਿਕਾਰ ਨਹੀਂ ਹੈਗਾ ਕਿ ਉਹਨਾਂ ਆਪਣੀ ਪਾਰਟੀ ਦੇ ਲੀਡਰਾਂ ਦੇ ਉੱਤੇ ਧਿਆਨ ਦੇਣ ਜਾਂ ਫਿਰ ਆਪਣੇ ਪਾਰਟੀ ਦੇ ਲੀਡਰਾਂ ਨੂੰ ਮਾਰਗਦਰਸ਼ਨ ਦੇਣ, ਤਾਂ ਫਿਰ ਸੀਨੀਅਰ ਲੀਡਰ ਦਾ ਪਾਰਟੀ ਦੇ ਵਿੱਚ ਹੋਣ ਦਾ ਮਤਲਬ ਹੀ ਕੀ ਹੈ? ਆਉਂਦੇ ਸਮੇਂ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਕੋਈ ਸੀਟ ਦਿੱਤੀ ਜਾਂਦੀ ਹੈ, ਨਹੀਂ ਦਿੱਤੀ ਜਾਂਦੀ, ਇਹ ਵਿਚਾਰਾਂ ਦਾ ਵਿਸ਼ਾ ਹੈ, ਇਹ ਪਾਰਟੀ ਦੀ ਇੰਟਰਨਲ ਲੀਡਰਸ਼ਿਪ ਦਾ ਵਿਸ਼ਾ ਹੈ ਔਰ ਇਹ ਉਹ ਖਾਸ ਕਰਕੇ ਬੀਬੀ ਜਗੀਰ ਕੌਰ ਅਤੇ ਲੀਡਰਸ਼ਿਪ ਤੱਕ ਛੱਡ ਦੇਣਾ ਚਾਹੀਦਾ। ਪਰ ਕੀ ਬੀਬੀ ਜਗੀਰ ਕੌਰ ਦੇ ਉੱਤੇ, ਬੀਬੀ ਜਗੀਰ ਕੌਰ ਦੇ ਇਸ ਬਿਆਨ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਸਾਧਣਾ ਇਹ ਸਹੀ ਸੀ? ਬੀਬੀ ਜਗੀਰ ਕੌਰ ਦਾ ਬਿਆਨ ਖਾਸ ਕਰਕੇ ਵਾਚਣਾ ਚਾਹੀਦਾ, ਕਿਉਂਕਿ ਉਸ ਬਿਆਨ ਦੇ ਵਿੱਚ ਖਾਸ ਕਰਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਸੰਬੰਧੀ ਔਰ ਸੁਖਦੇਵ ਸਿੰਘ ਢੀਂਡਸਾ ਦੇ ਸੰਬੰਧੀ ਜੇ ਕੋਈ ਗੱਲ ਕੀਤੀ ਵੀ ਹੈ ਤਾਂ ਜ਼ਰੂਰ ਆਪਣੇ ਪਾਰਟੀ ਦੇ ਪੱਖ ਨੂੰ ਸਾਹਮਣੇ ਰੱਖਦਿਆਂ ਕੀਤੀ ਹੋਵੇਗੀ, ਕਿਉਂਕਿ ਜੇ ਸੂਤਰਾਂ ਮੁਤਾਬਕ ਹੀ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਦੇ ਨਾਲ ਕੋਈ ਵਾਅਦਾ ਕੀਤਾ ਵੀ ਹੋਵੇ ਔਰ ਹੁਣ ਜਾ ਕੇ ਉਸ ਵਾਅਦੇ ਦੇ ਉਲਟ ਜਾਂਦੇ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਹੋਣ, ਤਾਂ ਸੀਨੀਅਰ ਲੀਡਰ ਦਾ ਪਾਰਟੀ ਦੇ ਅਕਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਪਣੇ ਲੀਡਰ ਨੂੰ ਕੋਈ ਸਲਾਹ ਦੇਣਾ ਇਹ ਗਲਤ ਨਹੀਂ ਹੋ ਸਕਦਾ। ਪਰ ਇਸ ਗੱਲ ਦੇ ਉੱਤੇ ਬੇਸ਼ੱਕ ਕਿਹਾ ਜਾ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੀਆਂ ਚੇਂਜਸ ਦੇਖਣ ਨੂੰ ਮਿਲਣ, ਕਿਉਂਕਿ ਇੱਕ ਪਾਸੇ ਤਾਂ ਇਹ ਸਾਰੀਆਂ ਗਤੀਵਿਧੀਆਂ ਹੋ ਰਹੀਆਂ ਨੇ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਨਿਸ਼ਾਨਾ ਬਣਾਇਆ ਜਾ ਰਿਹਾ, ਪਰ ਉਸ ਦੇ ਮੱਦੇਨਜ਼ਰ ਜਦੋਂ ਬਾਕੀ ਦੇ ਸੀਨੀਅਰ ਲੀਡਰਸ ਨੂੰ ਬੇਫਜ਼ੂਲ ਲਾਈਮਲਾਈਟ ਦੇ ਵਿੱਚ ਲਿਆਂਦਾ ਜਾਵੇ, ਉਦੋਂ ਵੀ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਖੈਰ, ਬੀਬੀ ਜਗੀਰ ਕੌਰ ਦਾ ਇਸ ਸੰਬੰਧੀ ਜੋ ਬਿਆਨ ਦਿੱਤਾ ਗਿਆ ਸੀ ਉਹ ਸਹੀ ਹੈ ਜਾਂ ਗਲਤ ਹੈ, ਉਹ ਲੋਕ ਜਾਂ ਪਾਰਟੀ ਚੰਗੀ ਤਰ੍ਹਾਂ ਸਮਝ ਸਕਦੀ ਹੈ, ਪਰ ਉਸ ਨੂੰ ਗਲਤ ਤਰੀਕੇ ਨਾਲ ਪ੍ਰਚਾਰਨਾ ਵੀ ਗਲਤ ਹੋ ਸਕਦਾ। ਆਉਂਦੇ ਸਮੇਂ ਦੇ ਵਿੱਚ ਪਾਰਟੀ ਦੇ ਸਮੀਕਰਨ ਕੀ ਕਹਿੰਦੇ ਨੇ, ਪਾਰਟੀ ਦੀ ਪਰਫਾਰਮੈਂਸ ਕੀ ਕਹਿੰਦੀ ਹੈ, ਉਹ ਲੋਕ ਸਭਾ ਚੋਣਾਂ ਤੱਕ ਛੱਡ ਦੇਣਾ ਚਾਹੀਦਾ ਹੈ। ਔਰ ਜੇ ਇਸ ਬਿਆਨ ਤੱਕ ਸੋਚੀਏ ਤਾਂ ਇਸ ਬਿਆਨ ਦੇ ਸੰਬੰਧੀ, ਇਸ ਦੀ ਗਹਿਰਾਈ ਦੇ ਸੰਬੰਧੀ ਇੱਕ ਵਾਰ ਵਾਚਣਾ ਜ਼ਰੂਰੀ ਹੈ।
Subscribe to One India channel and never miss an update.